2024 ਦੀਆਂ ਚੋਣਾਂ ਤੋਂ ਪਹਿਲਾਂ BJP ਜਿਸ ਹਾਈਪ ਦੇ ਨਾਲ ਅੱਗੇ ਵਧੀ ਸੀ, ਉਸ ਦੇ ਉੱਤੇ ਬ੍ਰੇਕ ਲੱਗਦੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਪਾਸੇ ਕਿਸਾਨ ਅੰਦੋਲਨ ਦੀ ਸ਼ੁਰੂਆਤ ਹੋਈ ਹੈ ਤੇ ਦੂਜੇ ਪਾਸੇ aam aadmi ਪਾਰਟੀ ਅਤੇ congress ਦੇ ਵਿੱਚ ਸੀਟਾਂ ਦੀ ਵੰਡ ਹੋਣੀ ਸ਼ੁਰੂ ਹੋ ਚੁੱਕੀ ਹੈ। ਤਕਰੀਬਨ 3 ਸੂਬਿਆਂ ਦੇ ਵਿੱਚ ਜਿਹੜੀ ਹੈ ਉਹ ਮੁਕੰਮਲ ਵੰਡ ਹੋਈ ਹੈ। ਇਸ ਦੇ ਉੱਤੇ ਵੀ ਗੱਲਬਾਤ ਰਹੇਗੀ ਕਿ ਆਖਰਕਾਰ BJP ਜਿਸ ਸਪੀਡ ਦੇ ਨਾਲ ਅੱਗੇ ਵਧ ਰਹੀ ਸੀ, ਉਸ ਦਾ ਹੁਣ ਕਿੱਥੇ ਕੁ ਜਾ ਕੇ ਸਟਾਪੇਜ ਹੋਏਗਾ, ਕਿ ਵਾਕਿਆ ਕਿਸਾਨ ਅੰਦੋਲਨ ਜਾਂ ਫਿਰ ਇਹਨਾਂ ਦੇ ਵਿੱਚੋਂ ਜੋ ਗੱਠਜੋੜ ਹੈ, ਇਹਨਾਂ ਦੋਹਾਂ ਦੇ ਵਿੱਚੋਂ ਕਿਹੜਾ ਸਭ ਤੋਂ ਵੱਧ ਸੈਟਬੈਕ ਜਿਹੜਾ ਹੈ ਉਹ BJP ਨੂੰ ਲਾ ਸਕਦਾ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਮੌਜੂਦ ਨੇ। dalla ਸਾਹਿਬ, ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਜੀ ਗਗਨਦੀਪ।
dalla ਸਾਹਿਬ, BJP ਨੇ ਕੁਝ ਸਮੇਂ ਦੇ ਵਿੱਚ punjab 'ਚ ਵੀ ਹਾਈਪ ਫੜਨੀ ਸ਼ੁਰੂ ਕਰ ਦਿੱਤੀ, ਜਦੋਂ ਖਾਸ ਤੌਰ ਦੇ ਉੱਤੇ ਕੁਝ ਧਾਰਮਿਕ ਮੁੱਦਿਆਂ ਤੇ ਅੱਗੇ ਵਧੀ BJP। ਪਰ ਹੁਣ ਜਿਸ ਤਰੀਕੇ ਦੇ ਨਾਲ ਕਿਸਾਨ ਅੰਦੋਲਨ ਦੀਆਂ ਘਟਨਾਵਾਂ ਹੋਈਆਂ, ਜਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਇਸ ਧਰਤੀ ਤੋਂ ਚਲਿਆ ਜਾਂਦਾ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਉੱਤੇ ਬਹੁਤ ਬਰੂਟਲ ਜਿਹੜਾ ਹੈ ਉਹ ਲਾਠੀਚਾਰਜ ਵੀ ਹੁੰਦਾ, ਬਹੁਤ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ, ਇਸ ਤੋਂ ਬਾਅਦ ਸਥਿਤੀ ਕਿੱਦਾਂ ਵੇਖ ਰਹੇ ਹੋ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ 2024 ਤੋਂ ਪਹਿਲਾਂ ਜੇ ਮੈਂ ਉੱਤਰ ਭਾਰਤ ਦੀ ਗੱਲ ਕਰਾਂ, ਉਹਦੇ 'ਚ ਦਿੱਲੀ ਵੀ ਆ ਗਿਆ, ਹਰਿਆਣਾ ਵੀ ਆ ਗਿਆ, punjab ਤਾਂ ਹੈ ਹੀ ਹੈ, ਕੇਂਦਰ ਹੈ, punjab, Haryana, delhi, Himachal Pradesh ਨੂੰ ਵੀ ਅਸੀਂ ਲੈ ਲਈਏ ਤੇ ਜੰਮੂ ਕਸ਼ਮੀਰ ਤੱਕ, ਇਹ 5 ਸੂਬੇ ਸਿੱਧੇ ਤੌਰ ਤੇ, ਔਰ ਛੇਵਾਂ ਮੈਂ ਰਾਜਸਥਾਨ ਵੀ ਲੈ ਲੈਂਦਾ। ਮੈਨੂੰ ਲੱਗਦਾ ਇਹ 6 ਸੂਬਿਆਂ 'ਚ ਮੌਜੂਦਾ ਕਿਸਾਨ ਅੰਦੋਲਨ ਦਾ ਸਿੱਧਾ ਸਿੱਧਾ ਨੁਕਸਾਨ BJP ਨੂੰ ਹੋਏਗਾ। ਉਹ ਕਿੰਨੇ ਪਰਸੈਂਟ ਹੋਏਗਾ ਇਹ ਤਾਂ ਚਲੋ ਜਦੋਂ ਚੋਣਾਂ ਦੇ ਨਤੀਜੇ ਆਉਣਗੇ ਫੇਰ ਹੀ ਪਤਾ ਲੱਗੂਗਾ। ਉੱਤਰ ਪ੍ਰਦੇਸ਼ 'ਚ ਵੀ ਹੋਏਗਾ, ਯੂਪੀ ਦੇ ਵਿੱਚ ਵੀ ਹੋਏਗਾ। ਹੁਣ ਮੈਂ ਦੇਖ ਰਿਹਾ ਸੀ, ਆ ਦੇਖੋ ਤੁਸੀਂ ਖਬਰਾਂ ਦੇਖੋ, ਆ ਪਰਸੋਂ ਹਰਿਆਣੇ 'ਚ ਵੀ ਕਿਸਾਨਾਂ ਤੇ ਲਾਠੀਚਾਰਜ ਹੋਇਆ। ਸੋ ਹਰਿਆਣੇ ਦਾ ਜਿਹੜਾ ਮੁੱਖ ਮੰਤਰੀ ਹੈ ਮਨੋਹਰ ਲਾਲ ਖੱਟੜ ਜਾਂ ਹਰਿਆਣੇ ਦੀ ਸਰਕਾਰ, ਮੈਂ ਕਹੂੰਗਾ ਵੀ ਹਰਿਆਣੇ ਦੀ ਸਰਕਾਰ ਦੀਆਂ ਗਲਤੀਆਂ ਕਰਕੇ ਭਾਰਤੀ ਜਨਤਾ ਪਾਰਟੀ ਨੂੰ 2024 ਦੇ ਵਿੱਚ ਕਿਤੇ ਨਾ ਕਿਤੇ ਵੱਡਾ ਘਾਟਾ ਸਹਿਣਾ ਪਊਗਾ ਇਸ ਖਿੱਤੇ 'ਚ, ਉੱਤਰ ਭਾਰਤ ਜਿਹੜਾ ਨਿਰੋਲ ਉੱਤਰ ਭਾਰਤ ਹੈ। ਔਰ ਇਹਦੇ 'ਚ ਦੋ ਗੱਲਾਂ ਹੋ ਗਈਆਂ, ਇੱਕ ਤਾਂ ਕਿਸਾਨ ਅੰਦੋਲਨ ਖੜਾ ਹੋ ਗਿਆ, ਦੂਸਰਾ aam aadmi ਪਾਰਟੀ ਤੇ congress ਦਾ ਗੱਠਜੋੜ ਹੋ ਗਿਆ ਦਿੱਲੀ ਲਈ, ਗੁਜਰਾਤ ਲਈ, ਹਰਿਆਣੇ ਲਈ। ਸਭ ਤੋਂ ਵੱਧ ਜਿਹੜਾ BJP ਨੂੰ ਨੁਕਸਾਨ ਉੱਤਰ ਭਾਰਤ 'ਚ ਗੱਲ ਕਰਾਂ ਫਿਰ ਦਿੱਲੀ ਤੇ ਹਰਿਆਣੇ 'ਚ ਗੱਠਜੋੜ ਹੈ ਆਪ ਤੇ congress ਦਾ। ਤੁਸੀਂ ਵੇਖੋ 7 ਸੀਟਾਂ BJP ਦਿੱਲੀ 'ਚ ਜਿੱਤਦੀ ਸੀ ਔਰ ਹੁਣ 7 ਸੀਟਾਂ ਤੇ congress ਤੇ aam aadmi ਪਾਰਟੀ ਇਕੱਠੇ ਰਹਿਣਗੇ। ਭਾਵੇਂ 4 aam aadmi ਪਾਰਟੀ ਕੋਲੇ ਆ, 3 congress ਕੋਲੇ ਆ, ਪਰ ਇਹ 7 ਸੀਟਾਂ ਤੇ ਜਿਹੜੀ BJP ਬੜੀ ਆਸਾਨੀ ਨਾਲ ਜਿੱਤਦੀ ਸੀ, ਇਹ 7 ਸੀਟਾਂ ਤੇ ਅੱਜ 50-50 ਦੀ ਲੜਾਈ ਹੋ ਗਈ, 20-20 ਦੀ ਲੜਾਈ ਹੋ ਗਈ, 20-20 ਮੈਚ, ਤੇ ਉਹਦੇ 'ਚ ਕੋਈ ਵੀ ਜਿੱਤ ਸਕਦਾ, BJP ਵੀ aam aadmi ਪਾਰਟੀ ਦੀ ਵੀ ਜਿੱਤ ਸਕਦੀ ਹੈ ਜਾਂ congress ਵੀ ਜਿੱਤ ਸਕਦੀ ਹੈ। ਇਹਦਾ ਮਤਲਬ ਕੀ ਹੈ ਕਿ ਜਿਹੜੀ ਇੱਕ ਐਬਸੋਲਿਊਟ ਵਿਕਟਰੀ ਦੀ ਉਮੀਦ ਸੀ BJP ਦੀ ਦਿੱਲੀ 'ਚ, 7 ਸੀਟਾਂ ਵੀ BJP ਜਿੱਤਦੀ ਹੈ ਜੀ, congress ਤੇ aam aadmi ਪਾਰਟੀ ਨੇ ਵੋਟ ਵੰਡ ਦੇਣੀ ਹੈ, ਉਹ ਖਤਮ ਹੋ ਗਈ ਸੰਭਾਵਨਾ। ਔਰ ਫਿਰ ਮੈਂ ਕਿਸਾਨ ਅੰਦੋਲਨ ਜੋੜੂੰਗਾ, ਬਹੁਤ ਵੱਡੀ ਗਿਣਤੀ 'ਚ ਸਾਡੇ ਕਿਸਾਨਾਂ ਦਾ ਸਮਰਥਨ ਦਿੱਲੀ ਦੇ ਵਿੱਚ ਵੀ ਹੈ। ਦਿੱਲੀ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ 'ਚ ਅਜਿਹੀ punjabi ਵਸੋਂ ਹੈ ਜਿਹੜੀ ਖੇਤੀ ਪਰਿਵਾਰਾਂ ਦੇ ਨਾਲ ਜੁੜੀ ਹੋਈ ਹੈ, ਕਿਸਾਨੀ ਪਰਿਵਾਰਾਂ ਦੇ ਨਾਲ ਜੁੜੀ ਹੋਈ ਹੈ। ਉਹ ਸਾਰਾ ਇੱਕ ਐਂਟੀ ਇਨਕੰਬੈਂਸੀ ਦਾ ਮਾਹੌਲ ਭਾਰਤੀ ਜਨਤਾ ਪਾਰਟੀ ਲਈ ਦਿੱਲੀ 'ਚ ਬਣਾ ਸਕਦੀ ਹੈ, ਮੈਨੂੰ ਇਹ ਲੱਗਦਾ। ਔਰ ਜਦੋਂ ਮੈਂ ਹਰਿਆਣੇ ਦੀ ਗੱਲ ਕਰਦਾ, ਤੁਸੀਂ ਦੇਖੋ ਹਰਿਆਣੇ 'ਚ ਪਹਿਲਾਂ ਹੀ ਮਨੋਹਰ ਲਾਲ ਖੱਟੜ ਉਹਨਾਂ ਦੀ ਸਰਕਾਰ ਤਾਂ ਗਠਬੰਧਨ 'ਚ ਹੈ। ਚੌਟਾਲਾ ਸਾਹਿਬ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਦਿਗਵਿਜੇ ਸਿੰਘ, ਉਹਨਾਂ ਦੀ ਬਦੌਲਤ ਚੱਲ ਰਹੀ ਹੈ ਗਠਬੰਧਨ 'ਚ, ਦਿਗਵਿਜੇ ਸਿੰਘ ਉਹਨਾਂ ਦਾ ਸਮਰਥਨ ਹੈ। ਤੇ ਅਗਲੇ ਸਾਲ ਦਸੰਬਰ 'ਚ, ਹੁਣ ਮਈ 'ਚ ਲੋਕ ਸਭਾ ਦੀਆਂ ਚੋਣਾਂ ਨੇ ਤੇ ਅਗਲੇ ਸਾਲ ਦਸੰਬਰ 'ਚ ਹਰਿਆਣੇ ਦੀ ਇਲੈਕਸ਼ਨ ਹੈ। ਹੁਣ ਇਸ ਕਿਸਾਨ ਅੰਦੋਲਨ 'ਚ ਜਿਹੜਾ ਹਰਿਆਣੇ 'ਚ ਲਾਠੀਚਾਰਜ ਹੋ ਗਿਆ ਕਿਸਾਨਾਂ ਤੇ, ਔਰ ਮੈਂ ਇੱਕ ਗੱਲ ਹੋਰ ਜੋੜ ਲਾਂ, ਦੇਖੋ ਆ ਪੰਜਾਬ ਦਾ ਜਿਹੜਾ ਨੌਜਵਾਨ ਸਾਡਾ ਲੰਗਰ ਦੀ ਸੇਵਾ ਕਰਦਾ ਸੀ ਪ੍ਰਿਤਪਾਲ ਸਿੰਘ, ਜੋ ਕੁਝ ਹਰਿਆਣੇ ਨੇ ਪ੍ਰਿਤਪਾਲ ਸਿੰਘ ਦੇ ਉੱਪਰ ਕੀਤੀ ਆ ਤਸ਼ੱਦਦ, ਦਿਲ ਦਹਿਲ ਜਾਂਦਾ ਇਹ ਗੱਲਾਂ ਸੁਣ ਕੇ ਵੀ ਸਾਡੀ ਡੈਮੋਕ੍ਰੇਸੀ ਦੇ ਵਿੱਚ ਸਾਡੀਆਂ ਸਰਕਾਰਾਂ ਇਸ ਪੱਧਰ ਤੇ ਵੀ ਜਾ ਸਕਦੀਆਂ ਨੇ। ਕੱਲ੍ਹ ਮੈਂ ਵੇਖਿਆ, ਕੱਲ੍ਹ ਸ਼ਾਮ ਨੂੰ ਪ੍ਰਿਤਪਾਲ ਸਿੰਘ ਨੂੰ ਰੈਫਰ ਕੀਤਾ ਗਿਆ PGI Chandigarh. ਚੰਗਾ ਕੰਮ ਕੀਤਾ ਬਿਕਰਮ ਮਜੀਠੀਏ ਨੇ ਔਰ ਉਹਨਾਂ ਦੇ ਲੀਗਲ ਸੈੱਲ ਦੇ ਜਿਹੜੇ ਨੌਜਵਾਨ ਆਗੂ ਨੇ ਅਰਸ਼ਦੀਪ ਕਲੇਰ, ਦੋਨਾਂ ਦੀ ਇਸ ਗੱਲ ਲਈ ਤਾਂ ਉਹਨਾਂ ਦਾ ਧੰਨਵਾਦ ਬਣਦਾ ਵੀ ਉਹਨਾਂ ਨੇ ਵੱਡੀ ਹਿੰਮਤ ਵਿਖਾ ਕੇ ਉਹਨਾਂ ਨੇ ਮਦਦ ਕੀਤੀ ਪਰਿਵਾਰ ਦੀ। ਬਿਕਰਮ ਮਜੀਠੀਏ ਨੇ ਤਾਂ ਕਹਿੰਦੇ ਅਨਿਲ ਵਿਜ ਨਾਲ ਵੀ ਗੱਲ ਕੀਤੀ, ਨਿੱਜੀ ਤੌਰ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਜਿਵੇਂ ਮਰਜ਼ੀ ਹੈ ਇਹਨਾਂ ਨੂੰ ਰੈਫਰ ਕਰੋ ਜੀ PGI Chandigarh. PGI Rohtak ਤੋਂ ਹੋਰ ਕਿਤੇ ਨਹੀਂ ਸੀ ਉਹ ਕਰ ਸਕਦੇ, ਏਮਸ ਕਰ ਸਕਦੇ ਸੀ ਜਾਂ ਚੰਡੀਗੜ੍ਹ 'ਚ ਉਹਨਾਂ ਨੇ ਕਰਤਾ, ਚਲੋ। ਪਰ ਜਿਸ ਤਰ੍ਹਾਂ ਦਾ ਤਸ਼ੱਦਦ ਉਸ ਕਿਸਾਨ ਤੇ, ਪ੍ਰਿਤਪਾਲ ਸਿੰਘ ਤੇ, ਜਿਹੜਾ ਲੰਗਰ ਦੀ ਸੇਵਾ ਕਰਦਾ ਸੀ, ਤੁਸੀਂ ਵੇਖੋ ਜੇ ਲੰਗਰ ਵਰਤਾਉਣ ਵਾਲਿਆਂ ਨਾਲ ਇਸ ਤਰੀਕੇ ਦਾ ਵਰਤਾਓ ਹਰਿਆਣੇ ਦੀ ਸਰਕਾਰ ਕਰ ਗਈ ਤੇ ਮੈਨੂੰ ਲੱਗਦਾ ਕਿ ਇਹਨੇ ਬਹੁਤ ਵੱਡਾ ਪੋਲੀਟੀਕਲ ਨੁਕਸਾਨ ਭਾਰਤੀ ਜਨਤਾ ਪਾਰਟੀ ਦਾ ਕਰ ਦੇਣਾ। ਇਸ ਕਰਕੇ ਇਹ ਜਿਹੜੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ ਨੇ ਨਾ, ਦੇਖੋ ਅੰਨਾ ਹਜ਼ਾਰੇ ਦਾ ਜਦੋਂ ਅੰਦੋਲਨ ਸੀ, ਦਿਲੋਂ ਲੋਕ ਅੰਨਾ ਹਜ਼ਾਰੇ ਦੇ ਅੰਦੋਲਨ 'ਚ ਜੁੜੇ ਸੀ ਤੇ ਉਦੋਂ ਜਿਹੜੇ congress ਦੇ ਵੱਡੇ ਵੱਡੇ ਲੀਡਰ ਸੀ ਨਾ, ਉਹਨਾਂ ਦੇ ਬੜੇ ਗਰਦਨਾਂ 'ਚ ਸਖਤ ਸਖਤ ਸਰੀਏ ਸੀ। ਤੁਸੀਂ ਵੇਖੋ ਲੋਕਾਂ ਨੇ ਉਹ ਸਰੀਏ ਇਹੋ ਜਿਹੇ ਕੱਢੇ। ਅੱਜ congress ਉਸ ਸਥਿਤੀ ਦੇ ਵਿੱਚ ਹੈ ਜਿੱਥੇ ਜੇ congress ਇਹ ਵੀ ਕਹਿ ਦੇ ਵੀ ਅਸੀਂ ਸੱਤਾ 'ਚ ਆ ਕੇ ਆਹ ਕਰ ਦਾਂਗੇ, ਤਾਂ ਵੀ ਲੋਕਾਂ ਨੂੰ ਭਰੋਸਾ ਨਹੀਂ ਹੁੰਦਾ, ਕਿਉਂਕਿ ਜਦੋਂ ਤੁਹਾਡਾ ਭਰੋਸਾ ਟੁੱਟ ਜੇ ਨਾ ਕਿਸੇ ਤੋਂ, ਕਿਸੇ ਜਮਾਤ ਤੋਂ, ਪੋਲੀਟੀਕਲ ਜਮਾਤ ਤੋਂ, ਫਿਰ ਉਹ ਭਰੋਸਾ ਬੰਨ੍ਹਣਾ ਬੜਾ ਔਖਾ ਹੁੰਦਾ। congress ਨੇ ਭਰੋਸਾ ਗਵਾਇਆ ਸੀ ਤੇ BJP ਨੂੰ ਮੌਕਾ ਮਿਲਿਆ ਸੀ, ਤੇ BJP ਨੇ ਜਦੋਂ ਹੁਣ ਤਿੰਨ ਖੇਤੀ ਕਾਨੂੰਨ ਸਾਡੇ ਮੰਨ ਹੀ ਲਏ ਸੀ ਵੀ ਵਾਪਸ ਕਰਕੇ ਅਸੀਂ MSP ਤੇ ਅੱਗੇ ਵਧਾਂਗੇ, ਤੇ MSP ਦਾ ਕਾਨੂੰਨ ਗਰੰਟੀ ਦਾ ਬਣਾ ਦੇਣਾ ਚਾਹੀਦਾ ਸੀ। ਭਾਵੇਂ ਸਾਰੀਆਂ ਫਸਲਾਂ ਤੇ ਨਾ ਗਰੰਟੀ ਦਾ ਕਾਨੂੰਨ ਬਣਾਉਂਦੇ, ਕੋਈ ਪੰਜ ਫਸਲਾਂ ਕੱਢ ਲੈਂਦੇ ਪਹਿਲਾਂ ਵੀ ਅਸੀਂ ਪੰਜ ਫਸਲਾਂ ਤੇ MSP ਨੂੰ ਲੀਗਲ ਗਰੰਟੀ ਦਾ ਕਾਨੂੰਨ ਬਣਾਉਂਦੇ ਆ, ਹੌਲੀ ਹੌਲੀ ਅਸੀਂ ਬਾਕੀ ਫਸਲਾਂ ਲਿਆਵਾਂਗੇ।
ਤਾਂ ਕਿ ਪਤਾ ਲੱਗ ਜਾਂਦਾ ਕਿ ਇਹਦਾ ਨਫਾ ਨੁਕਸਾਨ ਕੀ ਹੈ। ਚਲੋ, ਪਰ ਜਿਸ ਤਰ੍ਹਾਂ ਹਰਿਆਣੇ ਜਾਣ ਤੋਂ ਪਹਿਲਾਂ ਰੋਕਾਂ ਔਰ ਜੋ ਸਭ ਕੁਝ ਵਾਪਰਿਆ ਕਿਸਾਨ ਅੰਦੋਲਨ ਦੇ ਵਿੱਚ, ਇਹ ਵੀ ਗੱਲ ਇੱਕ ਦੁੱਖ ਵਾਲੀ ਹੈ ਕਿ ਮੈਨੂੰ ਇਸ ਗੱਲ ਦਾ ਨਿੱਜੀ ਤੌਰ ਤੇ ਬੜਾ ਦੁੱਖ ਹੈ। ਦੋ ਕਿਸਾਨ ਜਥੇਬੰਦੀਆਂ ਤਾਂ ਲੱਗੀਆਂ, ਸਾਡੀਆਂ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣੀਆਂ ਚਾਹੀਦੀਆਂ ਸੀ ਗਗਨਦੀਪ ਜੀ। ਇੱਕ ਇੱਕ ਪੰਜਾਬੀ ਕਿਸਾਨ ਜਥੇਬੰਦੀਆਂ ਦੇ ਨਾਲ ਖੜਾ, ਪੰਜਾਬ ਦਾ ਮੁੱਖ ਮੰਤਰੀ ਨਾਲ ਖੜਾ ਕਿਸਾਨ ਜਥੇਬੰਦੀਆਂ ਨੇ। ਤੁਸੀਂ ਮੈਨੂੰ ਦੱਸੋ, captain amrinder ਕਦੀ ਮੀਟਿੰਗਾਂ 'ਚ ਬੈਠਦਾ ਸੀ? ਕਦੀ captain amrinder ਨੇ ਐਡੀ ਖੁੱਲੀ ਮਦਦ ਕੀਤੀ? ਇਸ ਕਰਕੇ ਭਗਵੰਤ ਮਾਨ ਦਾ ਵੀ ਇਹ ਬਣਦਾ ਕਿ ਭਗਵੰਤ ਮਾਨ ਖੁੱਲ੍ਹ ਕੇ ਕਿਸਾਨ ਜਥੇਬੰਦੀਆਂ ਦੇ ਹੱਕ 'ਚ ਖੜ ਗਿਆ। ਉਹਨੇ ਬਿਆਨ ਹੀ ਦਿੱਤਾ ਭਗਵੰਤ ਮਾਨ ਨੇ ਵੀ ਮੇਰੀ ਸਰਕਾਰ ਤੋੜਨਾ ਚਾਹੁੰਦੇ ਨੇ, ਵੀ ਮੈਂ ਇੱਕ ਵਾਰ ਛੱਡੋ 100 ਵਾਰ ਮੇਰੀ ਸਰਕਾਰ ਤੋੜ ਦਿਓ। ਇਹ captain ਨੇ ਨਹੀਂ ਸੀ ਕਦੀ ਕਿਹਾ। ਇਹ ਫਰਕ ਹੈ। ਪਰ ਮੇਰਾ ਇਹ ਮੰਨਣਾ ਹੈ ਕਿ ਜਿਹੜਾ ਕੱਲ ਐਲਾਨ ਹੋ ਗਿਆ ਗੱਠਜੋੜ ਦਾ, aam aadmi party ਤੇ congress ਦਾ, ਹਰਿਆਣੇ ਦੀਆਂ 9 ਸੀਟਾਂ, ਹੁਣ ਮੈਂ ਹਰਿਆਣੇ ਦੀ ਗੱਲ ਕਰ ਰਿਹਾ ਸੀ, ਤੁਸੀਂ ਵੇਖੋ ਹਰਿਆਣੇ 'ਚ BJP ਦੀ ਸਥਿਤੀ ਡਾਵਾਂਡੋਲ ਹੈ, ਗੱਠਜੋੜ ਦੀ ਸਰਕਾਰ ਹੈ, ਹੁਣ 10 ਸੀਟਾਂ ਨੇ ਉੱਥੇ। Aam aadmi party ਦਾ ਸੰਗਠਨ ਹਰਿਆਣੇ 'ਚ ਵੀ ਬਹੁਤ ਤਕੜਾ ਪੰਜਾਬ ਦੀ ਤਰ੍ਹਾਂ, ਔਰ ਪੰਜਾਬ 'ਚ ਜਿਹੜਾ ਮੁਫਤ ਬਿਜਲੀ ਦਾ ਫਾਇਦਾ ਹੈ ਉਹ ਸੁਨੇਹੇ ਹਰਿਆਣੇ 'ਚ ਵੀ ਨੇ, ਔਰ ਹਰਿਆਣੇ ਦੇ ਕਿਸਾਨ ਵੀ ਅੰਦੋਲਨ ਕਰ ਰਹੇ ਨੇ। ਹਰਿਆਣੇ 'ਚ ਲਗਭਗ 114 ਦੇ ਕਰੀਬ ਪੁਲਿਸ ਦੀਆਂ ਔਰ ਪੈਰਾਮਿਲਟਰੀ ਦੀਆਂ ਉਹਨਾਂ ਨੇ ਕੰਪਨੀਆਂ ਨੇ ਜਿਹੜੀਆਂ ਤੈਨਾਤ ਕੀਤੀਆਂ ਨੇ। ਹਰਿਆਣੇ 'ਚ ਬਹੁਤ ਵੱਡੇ ਪੱਧਰ ਤੇ ਫੋਰਸ ਤੈਨਾਤ ਕੀਤੀ ਗਈ ਹੈ ਕਿ ਸਾਡਾ ਲਾਅ ਐਂਡ ਆਰਡਰ ਮੇਨਟੇਨ ਰਵੇ। ਪਰ ਹਰਿਆਣੇ ਦੇ ਕਿਸਾਨ ਵੀ ਅੰਦੋਲਨ ਕਰ ਰਹੇ ਨੇ। ਤੁਸੀਂ ਦੇਖੋ, ਮੈਂ ਦੇਖਿਆ ਕਿ ਲਾਠੀਚਾਰਜ ਕੀਤਾ ਗਿਆ, ਉਹ 'ਚ ਹਰਿਆਣੇ ਦੇ DSP ਤੱਕ ਜ਼ਖਮੀ ਹੋਏ, ਕਿਸਾਨ ਤੱਕ ਜ਼ਖਮੀ ਹੋਏ। ਇਹਦਾ ਮਤਲਬ ਹੈ ਹਰਿਆਣੇ ਦੇ ਵਿੱਚ ਵੀ ਕਿਸਾਨੀ ਅੰਦੋਲਨ ਹੈ, ਉਹ ਭਾਵੇਂ ਸਾਨੂੰ ਸ਼ੰਭੂ ਬਾਰਡਰ ਦੀ ਤਰ੍ਹਾਂ ਨਹੀਂ ਦਿਖ ਰਿਹਾ, ਔਰ ਉਹਦਾ ਨੁਕਸਾਨ BJP ਨੂੰ ਲੋਕ ਸਭਾ ਦੀਆਂ ਚੋਣਾਂ 'ਚ ਹੋ ਸਕਦਾ ਹੈ। ਔਰ ਆਪ ਤੇ congress ਦੇ ਗੱਠਜੋੜ ਨਾਲ ਹੁਣ 10 ਸੀਟਾਂ ਤੇ ਉੱਤੇ ਸਵਾਲ ਖੜਾ ਹੋ ਗਿਆ ਕਿ ਇਹ 10 ਸੀਟਾਂ ਤੋਂ ਜਿਹੜੀ ਬਹੁਮਤ BJP ਲੈ ਕੇ ਜਾਂਦੀ ਸੀ, ਕੀ ਹੁਣ ਬਹੁਮਤ ਲੈ ਕੇ ਜਾਊ ਜਾਂ ਨਹੀਂ? ਮੈਨੂੰ ਲੱਗਦਾ ਹਰਿਆਣਾ 'ਚ ਵੀ BJP ਨੂੰ ਸਪਸ਼ਟ ਬਹੁਮਤ ਨਹੀਂ ਮਿਲਣਾ 10 ਸੀਟਾਂ 'ਚ, ਔਰ ਦਿੱਲੀ 'ਚ ਵੀ 7 ਸੀਟਾਂ ਤੇ ਇਸ ਵਾਰ ਸਪਸ਼ਟ ਬਹੁਮਤ ਨਹੀਂ ਮਿਲਣਾ ਦਿੱਲੀ 'ਚ, ਮੈਨੂੰ ਲੱਗਦਾ। ਔਰ ਪੰਜਾਬ 'ਚ ਇਸ ਵਕਤ BJP ਦੀ ਸਥਿਤੀ ਦੇਖੋ, ਜੋ ਮੈਂ ਬਾਰ-ਬਾਰ ਜ਼ਿਕਰ ਕਰਦਾ, ਜੋ ਕੁਝ ਗੁਰਦਾਸਪੁਰ 'ਚ ਸੰਨੀ ਦਿਓਲ ਨੇ ਕਰਤਾ, ਉਹ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਗੁਰਦਾਸਪੁਰ ਵਾਲੇ ਦੁਬਾਰਾ ਕਿਸੇ ਸੈਲੀਬ੍ਰਿਟੀ ਤੇ ਭਰੋਸਾ ਕਰ ਲੈਣਗੇ।
ਪਰ dalla ਸਾਹਿਬ, ਇਸ ਸਭ ਦੇ ਵਿਚਕਾਰ ਚਰਚਾਵਾਂ ਨੇ ਕਿ ਅਕਸ਼ੇ ਕੁਮਾਰ ਹੁਣਾਂ ਨੂੰ ਪੰਜਾਬ ਲਿਆਂਦਾ ਜਾ ਸਕਦਾ ਜਾਂ ਚੰਡੀਗੜ੍ਹ ਦੀ ਸੀਟ ਤੋਂ ਲੜਾਇਆ ਜਾ ਸਕਦਾ, ਯੁਵਰਾਜ ਜਿਹੜੇ ਕ੍ਰਿਕਟਰ ਨੇ ਉਹਨਾਂ ਨੂੰ ਗੁਰਦਾਸਪੁਰ ਜਾਂ ਪੰਜਾਬ 'ਚ ਕਿਸੇ ਹੋਰ ਸੀਟ ਤੋਂ ਲੜਾਇਆ ਜਾ ਸਕਦਾ। ਚਰਚਾਵਾਂ ਚੰਡੀਗੜ੍ਹ 'ਚੋਂ ਕੰਗਣਾ ਰਣੌਤ ਤੱਕ ਦੀਆਂ ਨੇ ਕਿ ਉਹਨੂੰ ਵੀ ਇਲੈਕਸ਼ਨ ਲੜਾਇਆ ਜਾ ਸਕਦਾ BJP ਦੇ ਵੱਲੋਂ। ਜੇ ਇਸ ਤਰ੍ਹਾਂ ਦਾ ਪੱਤਾ BJP ਖੇਡਦੀ ਹੈ, ਕੀ ਲੱਗਦਾ ਫਾਇਦਾ ਹੋ ਜਾਊਗਾ?
ਨਹੀਂ, ਦੇਖੋ, ਜਦੋਂ ਤਾਂ ਦੇਖੋ ਹਵਾ ਹੋਵੇ ਪੱਖ 'ਚ, ਉਦੋਂ ਤਾਂ ਤੁਸੀਂ ਲੜਾਓ, ਜਿੱਤ ਜਾਂਦੇ ਨੇ। ਪਰ ਹੁਣ ਗੱਲ ਇਹ ਹੈ ਨਾ ਕਿ ਕਿਸਾਨੀ ਪੰਜਾਬ ਦੇ ਨਾਲ ਭਾਵਨਾਤਮਕ ਰੂਪ 'ਚ ਜੁੜੀ ਹੈ। ਹਾਂ, ਅਗਰ ਅਗਲੇ 10-12 ਦਿਨਾਂ 'ਚ, ਕਿਉਂਕਿ 10 ਮਾਰਚ ਤੋਂ ਬਾਅਦ ਕਹਿੰਦੇ ਲੱਗ ਸਕਦਾ ਹੈ ਚੋਣ ਜ਼ਾਬਤਾ, ਅਗਰ ਤਾਂ BJP ਚੋਣ ਜ਼ਾਬਤੇ ਤੋਂ ਪਹਿਲਾਂ ਪਹਿਲਾਂ ਕਿਸਾਨਾਂ ਦੇ ਨਾਲ ਕਿਸੇ ਸਹਿਮਤੀ ਤੇ ਪਹੁੰਚ ਜਾਂਦੀ ਹੈ, ਕਿਸਾਨ ਸਾਡੇ ਖੁਸ਼ ਹੋ ਜਾਂਦੇ ਨੇ। ਉਂਝ ਕਿਸਾਨਾਂ ਨੇ ਹੁਣ ਖੁਸ਼ ਤਾਂ ਹੋਣਾ ਹੀ ਨਹੀਂ। ਸ਼ੁਭਕਰਨ ਮੁੰਡਾ ਨੌਜਵਾਨ ਚਲਿਆ ਗਿਆ, ਪ੍ਰਿਤਪਾਲ ਸਿੰਘ ਬਹੁਤ ਜ਼ਿਆਦਾ ਉਹਦੀ ਕੁੱਟਮਾਰ ਹੋਈ ਹੈ ਤੇ ਕਿੰਨੇ ਉੱਥੇ ਕਿਸਾਨ ਦੁਨੀਆ ਤੋਂ ਚਲੇ ਗਏ। ਫਿਰ ਵੀ ਅਗਰ BJP ਕਿਸਾਨਾਂ ਨੂੰ ਸੰਤੁਸ਼ਟ ਕਰ ਲੈਂਦੀ ਹੈ, ਫਿਰ ਤਾਂ BJP ਸੈਲੀਬ੍ਰਿਟੀ ਲੈ ਕੇ ਆਊਗੀ ਤੇ BJP ਨੂੰ ਕਿਸਾਨੀ ਵੋਟ ਜਾਂ ਪੇਂਡੂ ਵੋਟ ਸਾਡੀ ਪੈਣ ਦੀ ਉਮੀਦ ਬਣਦੀ ਆ। ਫਿਰ ਤਾਂ ਵੀ ਚਲੋ ਜੀ, ਸਾਡੀ ਸਰਕਾਰ ਸੀ, ਅਸੀਂ ਅੰਦੋਲਨ ਕੀਤਾ, ਸਾਡੀ ਸਰਕਾਰ ਨੇ ਸਾਡੀ ਗੱਲ ਮੰਨ ਲਈ। ਪਰ ਜੇ 24 ਦੀਆਂ ਚੋਣਾਂ ਤੋਂ ਪਹਿਲਾਂ BJP ਔਰ ਕਿਸਾਨਾਂ 'ਚ ਸਹਿਮਤੀ ਨਹੀਂ ਬਣਦੀ, MSP ਦੀ ਮੰਗ ਤੇ ਕਿਸਾਨਾਂ ਦੀ ਲੜਾਈ ਜੇ ਉਸੇ ਤਰ੍ਹਾਂ ਜਾਰੀ ਰਹਿੰਦੀ, ਫਿਰ BJP ਸਨੀ ਦਿਓਲ ਦੀ ਸੀਟ ਤੋਂ ਭਾਵੇਂ ਯੁਵਰਾਜ ਸਿੰਘ ਨੂੰ ਲਿਆਵੇ, ਫਿਰ ਭਾਵੇਂ ਅਕਸ਼ੇ ਕੁਮਾਰ ਨੂੰ ਲਿਆਵੇ, ਜਿਹਨੂੰ ਮਰਜ਼ੀ ਲਿਆਵੇ BJP। ਦੇਖੋ, ਜਿਹੜੇ ਪੰਜਾਬੀ ਆ ਨਾ, ਇਹ ਭਾਵਨਾਵਾਂ ਤੇ ਬਹੁਤ ਚੱਲਦੇ ਆ। ਅਸੀਂ ਲੋਕ ਭਾਵਨਾਵਾਂ ਤੇ ਬਹੁਤ ਚੱਲਦੇ ਆ। ਸਾਡਾ ਕੋਈ ਕਰੂਗਾ ਤੇ ਅਸੀਂ ਘਰ ਜਾ ਕੇ ਵੀ ਜਾਨ ਦੇ ਆਉਂਦੇ ਆ। ਹੁਣ ਅੱਜ ਜਦੋਂ ਅਸੀਂ ਭਾਵਨਾ ਸਾਡੇ 'ਚ ਦੇਸ਼ ਭਗਤੀ ਦੀ ਭਾਵਨਾ ਹੈ ਨਾ, ਤਾਂ ਹੀ ਅਸੀਂ ਸਭ ਤੋਂ ਪਹਿਲਾਂ ਜਾਨ ਦੇਣ ਨੂੰ ਫਿਰਦੇ ਹਾਂ ਬਾਰਡਰ ਤੇ। ਜਦੋਂ ਅਸੀਂ ਮੁਲਕ ਆਜ਼ਾਦ ਕਰਾਉਣਾ ਸੀ, ਸਭ ਤੋਂ ਵੱਧ ਕੁਰਬਾਨੀਆਂ ਅਸੀਂ ਕਿਉਂ ਦਿੱਤੀਆਂ? ਕਿਉਂਕਿ ਅਸੀਂ ਦੇਸ਼ ਭਗਤੀ ਦੀ ਭਾਵਨਾ ਰੱਖਦੇ ਹਾਂ। ਸਭ ਤੋਂ ਵੱਡੇ ਦੇਸ਼ ਭਗਤ ਪੰਜਾਬੀ ਮੈਂ ਇਸ ਕਰਕੇ ਮੰਨਦਾ, ਸਾਡੇ ਬਾਬੇ ਲੈ ਲਓ ਪੁਰਾਣੇ, ਗੁਰਦਿੱਤ ਸਿੰਘ, ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਤੋਂ ਸ਼ੁਰੂ ਹੋ ਜਾਓ ਤੇ ਭਗਤ ਸਿੰਘ ਤੇ ਚਾਚਾ ਕਿਸ਼ਨ ਸਿੰਘ, ਹੈਂ ਜੀ, ਭਾਵੇਂ ਲਾਲ ਲਾਜਪਤ ਰਾਏ ਲਾਲਾ ਜੀ, ਦੇਖੋ ਇਹ ਸਾਰੇ ਜਿਹੜੇ ਪੰਜਾਬ ਕੇਸਰੀ ਕਹਿੰਦੇ ਉਹਨਾਂ ਨੂੰ। ਸੋ ਇਸ ਕਰਕੇ ਦੇਖੋ, ਲਾਲਾ ਲਾਜਪਤ ਰਾਏ ਪੰਜਾਬ ਕੇਸਰੀ, ਹੁਣ ਉਹ ਇਸ ਤਰੀਕੇ ਦੀਆਂ ਜਿਹੜੀਆਂ ਸ਼ਖਸੀਅਤਾਂ, ਪਰਸਨੈਲਿਟੀਜ਼ ਤੋਂ ਇਨਸਪਾਇਰਡ ਨੇ ਪੰਜਾਬੀ ਸਾਰੇ। ਅਸੀਂ ਕਿਤਾਬਾਂ 'ਚ ਪੰਜਵੀਂ, ਛੇਵੀਂ, ਸੱਤਵੀਂ ਤੋਂ, ਚੌਥੀ ਤੋਂ ਸ਼ੁਰੂ ਹੋ ਜਾਂਦੇ ਹਾਂ, ਭਗਤ ਸਿੰਘ ਦੀਆਂ ਫੋਟੋਆਂ ਬਣਾਉਣ ਲੱਗ ਜਾਂਦੇ ਬੱਚੇ ਡਰਾਇੰਗ ਤੇ ਜਦੋਂ ਸਕੂਲ 'ਚ ਜਾਂਦੇ ਨੇ। ਇਸ ਕਰਕੇ ਭਾਵਨਾਵਾਂ ਦੇ ਨਾਲ ਅਗਰ BJP ਹੱਕ ਦੇ ਕੇ ਕਿਸਾਨਾਂ ਨੂੰ ਵੋਟਾਂ 'ਚ ਆਊਗੀ, ਫਿਰ ਤਾਂ ਧੰਨਵਾਦ ਵੀ ਕਰਨਗੇ ਕਿਸਾਨ ਵੀ, ਬਿਲਕੁਲ ਹੁਣ BJP ਨੇ ਬਹੁਤ ਵੱਡੀ ਮੰਗ ਮੰਨ ਲਈ, ਸਾਡੀ ਸਰਕਾਰ ਹੈ ਤੇ ਹੁਣ ਮਦਦ ਕਰੋ। ਨਹੀਂ ਤਾਂ BJP ਨੂੰ ਐਂਟੀ ਇਨਕੰਬੈਂਸੀ ਦਾ ਸਾਹਮਣਾ ਕਰਨਾ ਪਊਗਾ। ਜਿੱਥੋਂ ਤੱਕ ਗੱਲ ਹੈ ਯੁਵਰਾਜ ਸਿੰਘ ਦੀ, ਦੇਖੋ ਉਹ ਵੇਲਾ ਹੁਣ ਚਲਿਆ ਗਿਆ। ਹੁਣ ਉਹ ਤੁਸੀਂ ਅਚਾਨਕ ਹੀ ਤਾਰਾ ਉਤਾਰ ਦਿਓ, ਸਿਤਾਰੇ, ਅਚਾਨਕ ਹੀ ਤੁਸੀਂ ਤਾਰਾ ਉਤਾਰ ਦਿਓ ਜੀ, ਯੁਵਰਾਜ ਸਿੰਘ ਨੂੰ ਉਤਾਰਤਾ ਜੀ, ਤੁਸੀਂ ਅਕਸ਼ੇ ਕੁਮਾਰ ਨੂੰ ਉਤਾਰਤਾ ਜੀ। ਉੱਦਾਂ ਮੈਂ modi ਸਾਹਿਬ ਦੀ ਇੰਟਰਵਿਊ ਸੁਣੀ ਸੀ ਅਕਸ਼ੇ ਕੁਮਾਰ ਦੀ, ਉਹਨੇ ਅੰਬ ਵਾਲੇ ਸਵਾਲ ਬੜੇ ਵਧੀਆ ਪੁੱਛੇ modi ਸਾਹਿਬ ਤੋਂ। ਸੋ ਅਕਸ਼ੇ ਕੁਮਾਰ ਕਲਾਕਾਰ ਬਹੁਤ ਵਧੀਆ, ਇੰਟਰਵਿਊ ਵੀ ਅਕਸ਼ੇ ਕੁਮਾਰ ਨੇ ਬਹੁਤ ਵਧੀਆ ਲਈ। ਪਰ ਸੈਲੀਬ੍ਰਿਟੀਆਂ ਤੋਂ ਪੰਜਾਬੀਆਂ ਦਾ ਭਰੋਸਾ ਉੱਠਿਆ ਹੋਇਆ, ਗੱਲ ਭਾਵਨਾਵਾਂ ਤੇ ਹੈ। ਜੇ ਸਨੀ ਦਿਓਲ ਨੇ ਘਰ ਬਣਾਇਆ ਹੁੰਦਾ, ਧਰਮਿੰਦਰ ਨੇ ਪੰਜਾਬੀਆਂ ਨਾਲ ਝੂਠੇ ਲਾਰੇ ਨਾ ਲਾਏ ਹੁੰਦੇ, ਸਨੀ ਦਿਓਲ ਨੇ ਕੰਮਕਾਰ ਕੀਤੇ ਹੁੰਦੇ, ਕਿਸਾਨ ਅੰਦੋਲਨ ਚ ਆ ਕੇ ਸਨੀ ਦਿਓਲ ਬੈਠਾ ਹੁੰਦਾ ਸਾਡੇ ਮਾਝੇ ਦੁਆਬੇ ਵਾਲਿਆਂ ਦੇ ਨਾਲ, ਫਿਰ ਤਾਂ ਗੱਲ ਸਮਝ ਆਉਂਦੀ ਵੀ ਭਾਈ ਵੋਟ ਪਾਓ। ਨਹੀਂ ਤਾਂ ਹੁਣ ਨਿਰੇ ਪੁਰੇ ਸੈਲੀਬ੍ਰਿਟੀਆਂ ਦੇ ਸਿਰ ਤੇ ਸੀਟ ਨਹੀਂ ਜਿੱਤੀ ਜਾਣੀ। ਗਗਨਦੀਪ ਜੀ, ਅੰਮ੍ਰਿਤਸਰ ਦੇਖ ਲਓ, ਹੁਣ ਪੁਰੀ ਸਾਹਿਬ ਹਾਰ ਗਏ ਸੀ, ਫਿਰ ਮੰਤਰੀ ਬਣਾਏ ਕੇਂਦਰ ਨੇ। ਸਾਨੂੰ ਬੜੀ ਖੁਸ਼ੀ ਹੋਈ ਵੀ ਸਾਡਾ ਭਾਵੇਂ ਪੁਰੀ ਸਾਹਿਬ ਹਾਰ ਗਏ ਅੰਮ੍ਰਿਤਸਰ ਤੋਂ, BJP ਨੇ ਮੰਤਰੀ ਬਣਾਤਾ। ਪਰ ਤੁਸੀਂ ਮੈਨੂੰ ਦੱਸ ਦਿਓ, ਪਿਛਲੇ 4-5 ਮਹੀਨਿਆਂ ਚੋਂ ਕਦੀ ਤੁਸੀਂ ਕੋਈ ਖਬਰ ਪੜ੍ਹੀ ਹੋਵੇ ਵੀ ਪੁਰੀ ਸਾਹਿਬ ਅੰਮ੍ਰਿਤਸਰ ਆ ਕੇ ਕੰਮ ਕਰ ਰਹੇ ਨੇ? ਹੁਣ ਮੈਨੂੰ ਲੱਗਦਾ ਕੋਈ ਨਵਾਂ, ਉੱਥੇ ਵੀ ਕੋਈ ਨਵਾਂ ਚਿਹਰਾ ਲੱਭੂਗੀ BJP। ਕਮੀ BJP ਕੋਲੇ ਚਿਹਰਿਆਂ ਦੀ ਹੈ, ਪੰਜਾਬ ਪੱਖੀ ਚਿਹਰੇ ਨਹੀਂ। ਉਂਝ ਅੱਜ modi ਸਾਹਿਬ ਦਾ ਆਪਾਂ ਧੰਨਵਾਦ ਕਰ ਦਈਏ, ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਵੀ ਧੰਨਵਾਦ ਕਰ ਦਈਏ। ਕਹਿੰਦੇ ਅੱਜ ਜਿਹੜਾ ਫਿਰੋਜ਼ਪੁਰ 'ਚ ਜਿਹੜਾ ਉਹ ਸੰਗਰੂਰ PGI ਦਾ ਜਿਹੜਾ ਸੈਟਲਾਈਟ ਹੈ ਕੇਂਦਰ, ਉਹ ਸ਼ੁਰੂ ਕਰਨਾ modi ਸਾਹਿਬ ਨੇ, ਆਨਲਾਈਨ ਉਦਘਾਟਨ ਕਰਨਾ। ਸੋ ਚਲੋ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ, ਸਾਡੇ ਪੰਜਾਬ ਦਾ PGI ਦਾ ਸ਼ੁਰੂ ਹੋ ਰਿਹਾ, ਪਰ ਕਿਸਾਨਾਂ ਦੀਆਂ ਮੰਗਾਂ ਵੀ ਨਾਲ ਚੱਲਣ। ਕਿਸਾਨਾਂ ਦੀਆਂ ਮੰਗਾਂ ਵਾਲੇ ਪਾਸੇ ਵੀ ਅਗਰ modi ਸਾਹਿਬ ਆਪ ਨਿੱਜੀ ਤੌਰ ਤੇ ਇੰਟਰਸਟ ਲੈ ਕੇ ਨਿਬੇੜ ਦੇਣ ਮਸਲਾ, ਤੇ ਫਿਰ BJP punjab 'ਚ ਪੈਰ ਲਾ ਲੂਗੀ। ਨਹੀਂ ਤਾਂ ਅੱਜ ਪੰਜਾਬ 'ਚ ਆਪ ਔਰ congress ਦੇ ਦੂਜੇ ਸੂਬਿਆਂ ਦੇ ਗੱਠਜੋੜ ਨੇ BJP ਨੂੰ ਮਜਬੂਰ ਤਾਂ ਕੀਤਾ ਇਸ ਗੱਲ ਨੂੰ ਸੋਚਣ ਨੂੰ ਵੀ ਹੁਣ ਪੰਜਾਬ 'ਚ ਅਕਾਲੀ ਤੇ BJP ਅਗਰ ਇਕੱਠੇ ਹੋ ਜਾਣ ਤਾਂ ਮੁਕਾਬਲਾ ਹੋਊਗਾ ਆਪ ਦਾ ਜਾਂ congress ਦਾ। ਜੋ ਹਾਲਾਤ ਬਣੇ ਨੇ, ਜਿੰਨੀ ਐਂਟੀ ਇਨਕੰਬੈਂਸੀ ਹੈ, ਹੁਣ ਅਕਾਲੀ ਦਲ ਦੀ ਮਜਬੂਰੀ ਇਹ ਹੈ, ਹੁਣ ਅਕਾਲੀ ਦਲ ਬਿਕਰਮ ਸਿੰਘ ਮਜੀਠੀਆ ਦੇਖੋ ਪ੍ਰਿਤਪਾਲ ਦੀ ਮਦਦ ਕਰ ਰਹੇ ਨੇ। ਹੁਣ ਅਗਰ ਅਕਾਲੀ ਦਲ ਅੱਜ ਦੇ ਸਮੇਂ 'ਚ BJP ਨਾਲ ਚਲਿਆ ਗਿਆ, ਉਹਦੇ 'ਚ ਅਕਾਲੀ ਦਲ ਨੂੰ ਵੀ ਨੁਕਸਾਨ ਨਾ ਕਿਤੇ ਹੋ ਜੇ, ਜੇ ਕਿਸਾਨਾਂ ਦਾ ਅੰਦੋਲਨ ਨਾਲ ਖੁਸ਼ ਹੋਇਆ ਤਾਂ। ਦੇਖੋ, ਅਕਾਲੀ ਦਲ ਔਰ BJP ਅਗਰ ਸਮਝੌਤਾ ਵੀ ਕਰਦੇ ਨੇ, ਦਬਾਅ ਪੈ ਗਿਆ, ਕਿਉਂਕਿ ਆਪ ਤੇ congress ਨੇ ਬਾਕੀ ਸੂਬਿਆਂ 'ਚ ਕਰ ਲਿਆ, ਹੁਣ ਹਰਿਆਣੇ ਤੇ ਦਿੱਲੀ 'ਚ BJP ਦੀਆਂ ਸੀਟਾਂ ਘਟ ਸਕਦੀਆਂ। ਹੁਣ ਅਕਾਲੀ ਦਲ ਔਰ BJP ਅਗਰ ਪੰਜਾਬ 'ਚ ਗੱਠਜੋੜ ਕਰਨਗੇ, ਫਾਇਦਾ ਤਾਂ ਹੋਣਾ ਜੇ ਕਿਸਾਨ ਸੰਤੁਸ਼ਟ ਹੋਣਗੇ। ਜੇ ਸਾਡੇ ਕਿਸਾਨਾਂ ਦੇ ਮਸਲੇ ਨਾ ਨਿਬੜੇ, ਫਿਰ ਵੀ ਔਖਾ ਹੈ। ਇਸ ਕਰਕੇ ਬੜੀਆਂ ਵਿਚਿੱਤਰ ਸਥਿਤੀਆਂ ਇਸ ਕਿਸਾਨ ਅੰਦੋਲਨ ਨੇ BJP ਲਈ ਵੀ ਪੰਜਾਬ 'ਚ ਖੜੀਆਂ ਕਰਤੀਆਂ ਔਰ ਉਹਨਾਂ ਸਾਰੇ ਲੋਕਾਂ ਲਈ ਖੜੀਆਂ ਕਰਤੀਆਂ ਪੰਜਾਬ ਔਰ ਨਾਰਥ ਭਾਰਤ, ਉੱਤਰ ਭਾਰਤ ਦੇ ਵਿੱਚ, ਜਿਹੜੇ ਕਿਸਾਨਾਂ ਦੀਆਂ ਮੰਗਾਂ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੇ। ਸੋ ਬੜੇ ਹੈਰਾਨੀਜਨਕ ਨਤੀਜੇ ਉੱਤਰ ਭਾਰਤ ਚੋਂ 2024 ਦੀਆਂ ਚੋਣਾਂ ਦੇ ਇਸ ਵਾਰ ਆ ਸਕਦੇ ਨੇ, ਗਗਨਦੀਪ ਜੀ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਇਸ ਸਾਰੇ ਮਸਲੇ ਦੇ ਵਿਚਕਾਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਪੰਜਾਬ ਦੇ ਵਿੱਚੋਂ, ਖਾਸ ਤੌਰ ਤੇ ਉੱਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ, ਇੱਕ ਨੌਜਵਾਨ ਇਸ ਧਰਤੀ ਦੇ ਉੱਤੋਂ ਪੁਲਿਸ ਦੇ ਕਰਕੇ ਚਲਿਆ ਗਿਆ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਆਰੋਪ ਪੁਲਿਸ ਦੇ ਉੱਤੇ ਲੱਗਦੇ ਨੇ। ਹਰਿਆਣਾ ਪੁਲਿਸ ਦੇ ਖਿਲਾਫ ਕਾਰਵਾਈ ਦੀ ਮੰਗ ਪੰਜਾਬ ਦੇ ਮੁੱਖ ਮੰਤਰੀ ਤੋਂ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਸਾਹਿਬ 1 ਕਰੋੜ ਦੀ ਰਕਮ ਦੇਣ ਦਾ ਐਲਾਨ ਕਰ ਗਏ, ਪਰ ਪਰਚਾ ਦਰਜ ਕਰਨ ਦੀ ਮੰਗ ਲਗਾਤਾਰ ਬਾਦਸਤੂਰ ਜਾਰੀ ਹੈ। ਇਸ ਤੋਂ ਬਾਅਦ ਕਈ ਕਿਸਾਨ ਜਿਹੜੇ ਨੇ ਕਿਸਾਨ ਅੰਦੋਲਨ ਦੇ ਵਿੱਚ ਇਸ ਧਰਤੀ ਤੋਂ ਚਲੇ ਗਏ, ਕਈ ਕਿਸਾਨ ਬਜ਼ੁਰਗ ਇਸ ਧਰਤੀ ਤੋਂ ਚਲੇ ਗਏ। ਇਹ ਸਾਰੀਆਂ ਚੀਜ਼ਾਂ ਦਾ ਪ੍ਰਭਾਵ 2024 ਦੀਆਂ ਚੋਣਾਂ 'ਚ ਵੇਖਣ ਨੂੰ ਮਿਲੇਗਾ। ਜੇ ਆਉਣ ਵਾਲੇ 10 ਦਿਨਾਂ ਦੇ ਵਿੱਚ ਇਸੇ ਤਰ੍ਹਾਂ ਦੇ ਨਾਲ ਚੋਣ ਜਾਬਤਾ ਲੱਗ ਜਾਂਦਾ ਹੈ ਤਾਂ BJP ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਣਾ ਸੁਭਾਵਿਕ ਹੈ।